ਪੰਜਾਬ ਦੇ ਪਠਾਨਕੋਟ ਦੇ ਪਿੰਡ ਮੰਗਿਆਲ ਵੱਲ ਸਾਡੀ ਯਾਤਰਾ, ਜਿੱਥੇ ਕਦੇ ਮਸ਼ਹੂਰ ਕਵੀ ਅਤੇ ਬਿਰਹਾਂ ਦੇ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਦੀਆਂ ਕਵਿਤਾਵਾਂ ਦੀ ਗੂੰਜ ਹਵਾਵਾਂ ਵਿੱਚ ਰਚੀ ਹੁੰਦੀ ਸੀ। ਇਹ ਉਹੀ ਪਿੰਡ ਹੈ ਜਿੱਥੇ ਸ਼ਿਵ ਨੇ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਬਿਤਾਏ ਅਤੇ ਜਿੱਥੇ ਉਸ ਦਾ ਅੰਤਿਮ ਸੰਸਕਾਰ ਹੋਇਆ। ਅਸੀਂ ਇੱਕ ਆਸ ਨਾਲ ਇਸ ਪਿੰਡ ਦੀ ਦਹਿਲੀਜ਼ ਤੇ ਪੈਰ ਰੱਖਿਆ, ਇਹ ਸੋਚਦਿਆਂ ਕਿ ਸ਼ਾਇਦ ਸ਼ਿਵ ਦੀਆਂ ਕਵਿਤਾਵਾਂ ਦੀ ਮਹਿਕ ਅਤੇ ਪਿੰਡ ਦੀ ਸੁੰਦਰਤਾ ਸਾਨੂੰ ਉਸ ਦੀ ਵਿਰਾਸਤ ਨਾਲ ਜੋੜੇਗੀ। ਪਰ ਜੋ ਸੱਚਾਈ ਸਾਹਮਣੇ ਆਈ, ਉਸਨੇ ਸਾਡੇ ਦਿਲਾਂ ਨੂੰ ਦਰਦ ਨਾਲ ਭਰ ਦਿੱਤਾ ਅਤੇ ਅੱਖਾਂ ਵਿੱਚ ਲਹੂ ਉਤਾਰ ਦਿੱਤਾ। ਪਿੰਡ ਮੰਗਿਆਲ, ਜੋ ਕਦੇ ਸ਼ਿਵ ਦੀਆਂ ਗੀਤਾਂ, ਕਵਿਤਾਵਾਂ ਦਾ ਪ੍ਰੇਰਨਾ ਦਾ ਸਰੋਤ ਸੀ, ਸ਼ਿਵ ਕੁਮਾਰ ਬਟਾਲਵੀ ਦੀ ਯਾਦ ਵਿੱਚ ਬਣੀ ਲਾਇਬ੍ਰੇਰੀ ਅੱਜ ਇੱਕ ਖੰਡਰ ਦਾ ਰੂਪ ਧਾਰਨ ਕਰ ਚੁੱਕੀ ਹੈ। ਇਸ ਦੀਆਂ ਕੰਧਾਂ ਵਿੱਚ ਲੱਗੀ ਸ਼ਿਵ ਦੀ ਵੱਡੀ ਤਸਵੀਰ, ਜਿਸ ਦੀਆਂ ਅੱਖਾਂ ਵਿੱਚ ਜਾਣੇ ਕਿਸ ਚਾਹਣ ਵਾਲੇ ਦੀ ਉਡੀਕ ਦਾ ਦਰਦ ਸਮਾਇਆ ਹੋਵੇ, ਸਿਉਂਕ ਨਾਲ ਖਾਈ ਜਾ ਰਹੀਆਂ ਕਿਤਾਬਾਂ ਅਤੇ ਉਸ ਦੀ ਗੋਦ ਵਿੱਚ ਆਰਾਮ ਕਰਦਿਆਂ ਕੁੱਤਿਆਂ ਦੀ ਮੂਕ ਗਵਾਹ ਹੈ। ਇੰਜ ਜਾਪਦਾ ਹੈ ਜਿਵੇਂ ਇਹ ਤਸਵੀਰ ਆਪਣੇ ਪਿੰਡ ਦੀ ਖੋਈ ਵਿਰਾਸਤ ਨੂੰ ਵਾਪਸ ਬੁਲਾਉਣ ਲਈ ਚੀਸ ਮਾਰ ਰਹੀ ਹੋਵੇ। ਪਿੰਡ ਦਾ ਜੰਝ ਘਰ, ਇਸ ਦੀਆਂ ਗਲੀਆਂ ਨਾਲੀਆਂ ਤੇ ਬਜ਼ੁਰਗਾਂ ਦੀਆਂ ਥੱਕੀਆਂ ਅੱਖਾਂ ਇਸ ਤਬਾਹੀ ਦੀ ਮੂਕ ਦਾਸਤਾਨ ਸੁਣਾ ਰਹੀਆਂ ਹਨ। ਸ਼ਿਵ ਦੀਆਂ ਉਹ ਅਮਰ ਲਾਈਨਾਂ ਜੋ ਕਦੇ ਦਿਲਾਂ ਨੂੰ ਝੰਜੋੜ ਦਿੰਦੀਆਂ ਸਨ, ਅੱਜ ਇਸ ਪਿੰਡ ਦੇ ਦਰਦ ਨੂੰ ਸ਼ਬਦ ਦਿੰਦੀਆਂ ਹਨ। ਮੈਂ ਇੱਕ ਸਿਖਰ ਦੁੱਖਾਂ ਦਾ ਸੁਣਦਾ ਹਾਂ ਸਦਾ ਅੰਦਰ, ਕੋਈ ਚੀਸ ਮਚਾਵੇ ਜਾਂ ਕੋਈ ਚੀਸ ਮਰ ਜਾਵੇ ਜਾਂ। ਸਾਡੀ ਟੀਮ ਨੇ ਪਿੰਡ ਵਾਸੀਆਂ ਤੇ ਸਰਪੰਚ ਨਾਲ ਗੱਲਬਾਤ ਕਰਕੇ ਇਸ ਸੰਕਟ ਦੀ ਡੂੰਘਾਈ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੀਆਂ ਆਵਾਜ਼ਾਂ ਵਿੱਚ ਗੁੱਸਾ, ਦਰਦ ਅਤੇ ਲੜਾਈ ਦੀ ਚੰਗਿਆੜੀ ਸੀ, ਪਰ ਸਵਾਲ ਅਜੇ ਵੀ ਉਹੀ ਸੀ ਕਿ ਸ਼ਿਵ ਦੀ ਇਸ ਵਿਰਾਸਤੀ ਜ਼ਮੀਨ ਨੂੰ, ਜੋ ਕਦੇ ਉਸ ਦੀਆਂ ਕਵਿਤਾਵਾਂ ਦਾ ਸੰਗੀਤ ਸੀ, ਬਚਾਇਆ ਜਾ ਸਕੇਗਾ? ਕੀ ਉਹ ਖੰਡਰ ਬਣ ਚੁੱਕੀ ਲਾਇਬ੍ਰੇਰੀ ਫਿਰ ਕਦੇ ਸ਼ਿਵ ਦੀਆਂ ਗੀਤਾਂ ਨਾਲ ਗੂੰਜੇਗੀ, ਜਾਂ ਮੰਗਿਆਲ ਵੀ ਤਬਾਹੀ ਦੀ ਭੇਂਟ ਚੜ੍ਹ ਜਾਵੇਗਾ? ਇਹ ਸਿਰਫ ਕਹਾਣੀ ਪਿੰਡ ਮੰਗਿਆਲ ਦੀ ਨਹੀਂ, ਸਗੋਂ ਉਸ ਹਰ ਜਗ੍ਹਾ ਦੀ ਕਹਾਣੀ ਏ ਜਿੱਥੇ ਵਾਤਾਵਰਨ ਅਤੇ ਸੱਭਿਆਚਾਰਿਕ ਵਿਰਾਸਤ ਨੂੰ ਮੁਨਾਫੇ ਦੀ ਭੇਂਟ ਚੜ੍ਹਾਇਆ ਜਾ ਰਿਹਾ ਹੈ। ਸਾਡੇ ਨਾਲ ਜੁੜੋ, ਇਸ ਸੱਚਾਈ ਨੂੰ ਜਾਣੋ ਅਤੇ ਇਸ ਲੜਾਈ ਦਾ ਹਿੱਸਾ ਬਣੋ।
ਮੇਰਾ ਨਾਮ ਅੰਕੁਸ਼ ਡੋਗਰਾ ਔਰ ਪਿੰਡ ਦਾ ਨਾਮ ਮੰਗਿਆਲ ਹੈ।
ਬਟਾਲਵੀ ਸਾਹਿਬ ਨਾਲ ਤੁਹਾਡਾ ਕੀ ਰਿਸ਼ਤਾ ਹੈ ਜੀ?
ਬਟਾਲਵੀ ਸਾਹਿਬ ਸਾਡੇ ਫੁੱਫੜ ਜੀ ਹੈ।
ਤੁਹਾਡੇ ਪਰਿਵਾਰ ਦੇ ਜਵਾਈ ਭਾਈ?
ਜੀ, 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 ਜੀ। ਦੇਖ ਰੇਖ, ਇਹ ਜਦੋਂ ਲਾਇਬ੍ਰੇਰੀ ਬਣਾਈ ਗਈ ਸੀ, ਇਹ ਸ਼੍ਰੀ ਰਾਜਕੁਮਾਰ ਸ਼ਰਮਾ ਜੀ ਦੇ ਸਰਪੰਚੀ ਦੇ ਦੌਰਾਨ ਇਹ ਲਾਇਬ੍ਰੇਰੀ ਬਣੀ ਸੀਗੀ। ਤੇ ਉਹਨਾਂ ਦੇ ਟਾਈਮ ਤੱਕ ਇਹ ਲਾਇਬ੍ਰੇਰੀ ਕਾਫੀ ਮੇਨਟੇਨ ਰਹੀ ਹੈ, ਕਾਫੀ ਵਧੀਆ ਰਹੀ ਹੈ। ਉਸ ਤੋਂ ਬਾਅਦ ਇਹਦੀ ਜਿਹੜੀ ਦੇਖ ਰੇਖ ਹੈ, ਨਾ ਬਰਾਬਰ ਹੈ। ਠੀਕ ਹੈ ਜੀ, ਨਾ ਕਿਸੇ ਸਰਪੰਚ ਨੇ ਧਿਆਨ ਦਿੱਤਾ, ਨਾ ਕਿਸੇ ਸਰਕਾਰ ਨੇ ਧਿਆਨ ਦਿੱਤਾ। ਠੀਕ ਹੈ ਜੀ, ਤੇ ਨਾ ਇਹਦੀ ਕੋਈ ਮੇਨਟੇਨੈਂਸ ਹੋਈ ਹੈ। ਠੀਕ ਹੈ, ਇੱਥੇ ਕਾਫੀ ਅਸੈਸਰੀ ਸੀਗੀ, ਜਦੋਂ ਅਸੀਂ ਛੋਟੇ ਛੋਟੇ ਸੀਗੇ, ਅੱਜ ਦੇਖਿਆ ਹੋਇਆ ਵੀ ਕਿ ਇੱਥੇ ਮਤਲਬ ਕਿ ਸੈਟੀ ਵਗੈਰਾ, ਸੋਫੇ ਵਗੈਰਾ ਔਰ ਤੁਹਾਡੇ ਅਲਮੀਰਾ ਵਗੈਰਾ, ਉਹਨਾਂ ਦੀ ਬੁੱਕਸ ਵਗੈਰਾ ਰੱਖੀਆਂ ਗਈਆਂ ਸੀਗੀਆਂ ਬਹੁਤ ਵਧੀਆ ਢੰਗ ਨਾਲ। ਪਰ ਹੁਣ ਐਜ਼ ਔਨ ਡੇਟ ਮਤਲਬ ਬਿਲਕੁਲ ਹੀ ਬਹੁਤ ਹੀ ਮਾੜਾ ਹਾਲਾਤ ਹੈ।
ਇਤਿਹਾਸ ਕੀ ਹੈ ਬਟਾਲਵੀ ਸਾਹਿਬ ਦਾ ਇਸ ਪਿੰਡ ਦੇ ਨਾਲ?
ਉਹ ਸਾਡੇ ਫੁੱਫੜ ਜੀ ਨੇ, ਉਹ ਲਾਸਟ ਜਿਹੜਾ ਅੰਤਿਮ ਟਾਈਮ ਹੈ, ਉਹਨਾਂ ਦਾ ਬਿਲਕੁਲ ਇੱਥੇ ਬਤੀਤ ਹੋਇਆ ਉਹਨਾਂ ਦਾ। ਠੀਕ ਹੈ ਜੀ।
ਕਹਿੰਦੇ ਸੰਸਕਾਰ ਵੀ
ਸੰਸਕਾਰ ਵਗੈਰਾ ਵੀ ਇੱਥੇ ਹੀ ਹੋਇਆ ਉਹਨਾਂ ਦਾ।
ਠੀਕ ਹੈ ਜੀ।
ਹੋਣਾ ਚਾਹੀਦਾ ਹੈ।
ਕੀ ਫਾਇਦਾ ਹੋਏਗਾ?
ਫਾਇਦਾ ਦੇਖੋ, ਉਹਨਾਂ ਐਡੇ ਵੱਡੇ ਉਹ ਕਵੀ ਰਹੇ ਆ, ਠੀਕ ਹੈ ਜੀ। ਕਈ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਇਸ ਚੀਜ਼ ਦਾ, ਹੈ ਨਾ? ਤੇ ਜਦੋਂ ਕੋਈ ਚੀਜ਼ ਬਣੇਗੀ, ਕੋਈ ਦੇਖੇਗਾ, ਉਹ ਚਾਰਾਂ ਬੰਦਿਆਂ ਨੂੰ ਪਤਾ ਲੱਗੇਗਾ। ਜਦ ਕਿ ਆਲ ਓਵਰ ਇੰਡੀਆ ਜਿਹੜੇ ਪੜ੍ਹੇ ਲਿਖੇ ਬੰਦੇ ਆ, ਉਹਨਾਂ ਨੂੰ ਪਤਾ ਹੈਗਾ। ਤੇ ਜਿਹੜੇ ਨਾਰਮਲ ਬੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੈ, ਅਜੇ ਤੱਕ ਵੀ ਨਹੀਂ ਪਤਾ। ਠੀਕ ਹੈ।
ਸਤੀਸ਼ ਕੁਮਾਰ, ਪਿੰਡ ਮੰਗਿਆਲ। ਇਹ ਜੀ ਜਦੋਂ ਸਾਡੇ ਰਾਜਕੁਮਾਰ ਜੀ ਸਰਪੰਚ ਸੀ ਨਾ, ਉਦੋਂ ਇਹਦੀ ਪੂਰੀ ਦੇਖ ਰੇਖ ਸੀ। ਹੁਣ ਇਹਦੀ ਕੋਈ ਸਾਂਭ ਸੰਭਾਲ ਨਹੀਂ। ਇੱਦਾਂ ਹੀ ਜਰਜਰਾ ਹੋਣ ਡਈ ਦਿਨੋਂ ਦਿਨ। ਹਾਂ ਜੀ, ਹੋਣੀ ਚਾਹੀਦੀ ਹੈ ਫਸਟ ਕਲਾਸ।
ਇਹ ਕਿਹਨਾਂ ਦੇ ਨਾਮ ਤੇ ਹੈ ਇਹ ਲਾਇਬ੍ਰੇਰੀ?
ਇਹ ਸ਼ਿਵ ਕੁਮਾਰ ਬਟਾਲਵੀ ਦੇ ਨਾਮ ਤੇ ਹੈ ਜੀ।
ਕੌਣ ਸੀਗੇ ਸ਼ਿਵ ਕੁਮਾਰ ਬਟਾਲਵੀ?
ਸਾਡੇ ਪਿੰਡ ਦੇ ਜਵਾਈ ਸੀ। ਬਾਬੂਆਂ।
ਕਿੰਨਾ ਸਮਾਂ ਉਹਨਾਂ ਨੇ ਇੱਥੇ ਬਤੀਤ ਕੀਤਾ?
ਸਾਡੇ ਜਦੋਂ ਅਸੀਂ ਪ੍ਰਾਇਮਰੀ ਸਕੂਲ 'ਚ ਪੜ੍ਹਦੇ ਸੀ ਨਾ, ਉਦੋਂ ਉਹਨਾਂ ਦੀ ਡੈਥ ਹੋਈ ਸੀ। ਜਦੋਂ ਅਸੀਂ ਚੌਥੀ 'ਚ ਸੀ, ਉਦੋਂ ਉਹਦੀ ਡੈਥ ਹੋਈ ਸੀ।
ਲੋਕਾਂ ਦਾ ਨਾਲ ਕਿੱਦਾਂ ਦਾ ਪਿਆਰ ਸੀ ਉਹਨਾਂ ਦਾ?
ਬਹੁਤ ਚੰਗੇ ਬੰਦੇ ਸੀ। ਸਾਡੇ ਸਕੂਲ ਵੀ ਜਾਂਦੇ ਰਹੇ ਨੇ, ਉੱਥੇ ਹੀ ਬਹਿੰਦੇ ਰਹੇ ਨੇ। ਨਹੀਂ, ਅਸੀਂ ਖੁਦ ਵੇਖਿਆ ਜੀ ਉਹਨਾਂ ਨੂੰ।
ਕੀ ਦੇਖਿਆ, ਕਿੱਦਾਂ ਦਾ ਕੁਝ ਯਾਦ ਹੈ ਸਮਾਂ ਉਹ ਅੱਜ ਤੁਹਾਨੂੰ?
ਅਸੀਂ ਸਕੂਲ ਪੜ੍ਹਦੇ ਹੋਏ ਚੌਥੀ ਜਮਾਤ 'ਚ ਜਦੋਂ ਦਾ ਡੈਥ ਹੋਈ। ਹਾਂਜੀ। ਕਦੇ ਟਾਈਮ ਲੱਗਦਾ ਰਿਹਾ, ਸਾਡੇ ਸਕੂਲ 'ਚ ਜਾਂਦੇ ਰਹੇ ਨੇ ਉਹ ਮਾਸਟਰਾਂ ਕੋਲ। ਸਾਡੀ ਜਿਹੜੀ ਗੁੱਡੀ ਭੈਣ ਜੀ ਸੀ ਨਾ, ਉਹਨਾਂ ਦੀ ਸਾਲੀ ਸੀ, ਉਹਦੇ ਕੋਲ ਜਾਂਦੇ ਰਹੇ ਕਦੇ ਘੜੀ ਵਾਰ ਗੱਪ ਸ਼ੱਪ ਮਾਰਨ। ਤੇ ਇੱਥੇ ਡੈਥ ਹੋਈ ਮੰਗਿਆਲ ਹੀ ਸਾਡੇ। ਮਾਂ ਗੁਣਮਾ ਤੇ ਸਾਨੂੰ ਨਹੀਂ ਯਾਦ ਜੀ, ਐਵੇਂ ਤੁਹਾਡੇ ਨਾਲ ਝੂਠ ਮਾਰੀ ਗਿਆ ਜੀ। ਪਰ ਕਿਤਾਬਾਂ ਬੜੀਆਂ ਨੇ, ਲੂਣਾ ਆ, ਪੀਰਾਂ ਦਾ, ਹੰਝੂਆਂ ਦਾ ਪਰਾਗਾ ਭੁੰਨਦੇ, ਇਹੋ ਜਿਹੀਆਂ ਬੜੀਆਂ ਲਿਖੀ ਦੀਆਂ ਨੇ। ਇਹ ਗੱਲ। ਹੋਰ ਸਾਡੇ ਪਿੰਡ ਦੇ ਵਿੱਚ ਨਾਲੀਆਂ ਗਲੀਆਂ ਦਾ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ। ਪਾਣੀ ਦਾ ਨਿਕਾਸ ਕੋਈ ਨਹੀਂ ਕਿਸੇ ਪਾਸੇ ਵੀ। ਪੈਸੇ ਲੱਗੇ ਵੀ ਆਣੇ ਵੀ ਨਹੀਂ, ਵੀ ਨਹੀਂ ਲੱਗੇ, ਸਰਕਾਰ ਨੇ ਪੈਸੇ ਲਾਏ ਨੇ, ਪਰ ਕਰਾਣੇ ਵਾਲੇ ਨੇ ਨਹੀਂ ਕਰਾਏ ਕੰਮ।
ਮੇਰਾ ਨਾਮ ਸੁਦਰਸ਼ਨ ਕੁਮਾਰ ਜੀ, ਪਿੰਡ ਦਾ ਨਾਮ ਮੰਗਿਆਲ ਜੀ।
ਇਸ ਪਿੰਡ ਦੇ ਨਾਲ ਬਟਾਲਵੀ ਸਾਹਿਬ ਦਾ ਕੀ ਰਿਸ਼ਤਾ ਹੈ?
ਇਹ ਜਵਾਈ ਇੱਥੋਂ ਦਾ। ਜਦ ਉਹ ਮਰਿਆ ਸੀ ਜੀ, 1971 ਚ ਮਰਿਆ। ਅਸੀਂ ਸੰਸਕਾਰ ਕਰਨ ਗਏ ਸੀ।
ਤੁਸੀਂ ਨਾਲ ਗਏ ਸੀ?
ਅਸੀਂ ਨਾਲ ਗਏ ਸੀ। ਇਹ ਛੋਟੇ ਹੁੰਦੇ ਸੀ, ਮਤਲਬ ਕਿੰਨੇ ਸਾਲ। ਹਾਂਜੀ, ਮਤਲਬ ਮੈਂ ਉਸ 24 ਸਾਲ ਦਾ ਸੀ।
ਅੱਛਾ ਜੀ।
ਇੰਨੀ ਮਤਲਬ ਨਹੀਂ ਸੀ। ਹਾਂਜੀ।
ਤੇ ਕਿੱਦਾਂ
ਉਹਨਾਂ ਦਾ ਪ੍ਰੇਮ ਬਹੁਤ ਵਧੀਆ ਸੀ। ਦੇਖੋ ਜੀ, ਐਸੇ ਐਸੇ ਮਤਲਬ ਬੋਲਦੇ ਸੀ, ਪੀੜਾਂ ਦਾ ਪਤਾ ਹੁੰਦੇ, ਭੱਠੀ ਵਾਲੀ। ਮਤਲਬ ਕਈ ਉਹਦੀਆਂ ਮਤਲਬ ਕਹਾਣੀਆਂ ਨੇ, ਕਵਿਤਾ ਨੇ, ਰੋਣ ਆਉਂਦਾ ਹੈ ਉਹਦੀ ਗੱਲਾਂ ਸੁਣ ਕੇ। ਕੋਈ ਘਰ ਰਹਿੰਦੇ ਰਹੇ ਨੇ ਇੱਥੇ। ਉੱਥੇ ਮਤਲਬ ਆਪਣਾ ਕੁਆਟਰ ਸੀ, ਚੰਡੀਗੜ੍ਹ ਰਹਿੰਦੇ ਰਹੇ ਨੇ। ਉੱਥੇ ਆਪਣੇ ਹੀ ਕੰਮ ਕਰਦੇ।
ਤੇ ਉਹਨਾਂ ਦਾ ਸੰਸਕਾਰ ਇਸੇ ਪਿੰਡ 'ਚ ਹੋਇਆ?
ਇੱਥੇ ਉਹ ਉੱਪਰ ਚੁਬਾਰਾ ਹੁੰਦਾ ਰਿਹਾ, ਚੁਬਾਰੇ ਮਰਿਆ। ਉੱਥੇ ਮਰਿਆ, ਉੱਥੇ ਸੰਸਕਾਰ ਕੀਤਾ। ਇੰਨਾ ਸਾਨੂੰ ਪਤਾ, ਮੈਂ 24 ਸਾਲ ਦਾ। ਹਾਂਜੀ। ਮੇਰੀ ਇਹਦੇ 70, 78 ਸਾਲ ਉਮਰ ਹੈ। ਸਨ ਮਤਲਬ ਤੇ 47 ਜਨਮ ਹੈ।
ਹੈ ਨਾ, ਦੁੱਖ ਹੁੰਦਾ ਦੇਖ ਕੇ?
ਦੁੱਖ, ਬਹੁਤ ਦੁੱਖ ਹੁੰਦਾ ਸਾਨੂੰ ਯਾਰ। ਮੈਂ ਇੱਥੇ ਚੀਜ਼ ਬਣ ਜੇ ਬਟਾਲੇ ਦੀ, ਬੜਾ ਪਿੰਡ ਦਾ ਟੋਰ ਬਣ ਜਾਂਦੀ ਔਰ ਦੁਨੀਆ ਦੇ ਲੋਕੀ ਦੇਖਣ ਆਉਣ। ਹਾਂਜੀ, ਹਾਂਜੀ। ਔਰ ਜਾਂਦੇ ਇੱਥੇ ਕਰਦੇ ਬਟਾਲੇ ਦੀ ਜਾਇਦਾਦ ਬਣਨੀ ਚਾਹੀਦੀ ਹੈ। ਜਿੱਥੇ ਮਤਲਬ ਝਾੜ ਖੰਨੇ ਉਹਦਾ ਵੀ ਬਣਨਾ ਚਾਹੀਦਾ ਉਹਦਾ। ਹਾਂਜੀ।
ਪਿੰਡ ਦਾ ਨਾਮ ਮੰਗਿਆਲ ਹੈ ਜੀ, ਤੇ ਮੈਂ ਮੰਗਿਆਲ ਤੋਂ ਨਵਾਂ ਚੁਣਿਆ ਹੋਇਆ ਸਰਪੰਚ ਰਾਮ ਸਿੰਘ। ਇਹਦਾ ਮੁੱਖ ਕਾਰਨ ਵੀ ਮੈਂ ਤੇ ਹੁਣ ਚਲੋ ਬਣਿਆ, ਸੰਭਾਲਿਆ, 7-8 ਮਹੀਨੇ ਕੋਈ ਕੰਮ ਨਹੀਂ ਚੱਲਿਆ। ਇਸ ਤੋਂ ਪਹਿਲਾਂ ਜਿਹੜੀਆਂ ਪੰਚਾਇਤਾਂ ਆਈਆਂ ਨਾ, ਜਿਹੜੀਆਂ ਇਸ ਤੋਂ ਪਹਿਲਾਂ ਪੰਚਾਇਤਾਂ ਆਈਆਂ, 10 ਸਾਲ ਤੋਂ ਕਰੀਬ ਕਰੀਬ ਕੰਮ ਨਹੀਂ ਹੋਇਆ ਕੋਈ ਵੀ ਪਿੰਡ 'ਚ। ਪਿਛਲੇ 5 ਸਾਲ ਕੋਈ ਕਰੋਨਾ 'ਚ ਨਿਕਲ ਗਿਆ, ਕੋਈ ਲੋਕਬੰਦੀ 'ਚ, ਕੋਈ ਕੁਛ ਨਾ ਕੁਛ ਢੰਗ ਨਾਲ ਹੁੰਦਾ ਰਿਹਾ ਔਰ ਸਰਕਾਰਾਂ ਨੇ ਕੰਮ ਵੀ ਨਹੀਂ ਕੀਤੇ, ਫੰਡ ਵਗੈਰਾ ਦੀ ਕਮੀ ਰਹੀ। ਸ਼ਾਇਦ ਕੋਈ ਕਮੇਟੀ ਬਣੀ ਹੈ ਜਾਂ ਨਹੀਂ ਬਣੀ, ਉਹਦੇ ਬਾਰੇ ਪਤਾ ਕਰਦੇ ਪਏ ਆ। ਵੈਸੇ ਅਸੀਂ ਵੀ ਇਸ ਚੀਜ਼ 'ਚ ਲੱਗੇ ਹੋਏ ਹਾਂ ਕਿ ਉਹਦਾ ਪਤਾ ਕਰੀਏ ਕਿ ਕਮੇਟੀ ਬਣੀ ਹੈ ਤੇ ਫੰਡ ਆਏ ਨੇ ਤੇ ਆਏ ਤੇ ਗਏ ਕਿੱਥੇ। ਇਸ ਚੀਜ਼ ਦੀ ਅਸੀਂ ਵੀ ਤਹਿਕੀਕਾਤ ਕਰਦੇ ਪਏ ਹਾਂ, ਪਰ ਅਜੇ ਤੱਕ ਸਾਨੂੰ ਪਤਾ ਨਹੀਂ ਲੱਗਾ ਕੋਈ ਵੀ। ਜਿਸ ਤਰ੍ਹਾਂ ਪਤਾ ਲੱਗਿਆ ਫਿਰ ਕਰਾਂਗੇ। ਬਾਕੀ ਹੁਣ ਆਪਾਂ ਡਿਮਾਂਡ ਰੱਖੀ ਹੈ ਸਰਕਾਰ ਅੱਗੇ ਵੀ ਇਹ ਸਾਡੀ ਇਹਦਾ ਪੰਚਾਇਤ ਲੈਵਲ ਤੇ ਅਸੀਂ ਮਤਾ ਪਾਇਆ ਇਹਦੀ ਸਾਰੀ ਰਿਪੇਅਰ ਕਰਨ ਦਾ, ਇਹਨੂੰ ਰੈਨੋਵੇਟ ਕਰਨ ਦਾ। ਬਟਾਲਵੀ ਸਾਹਿਬ ਦੇ ਜਿਹੜੇ ਨਾ, ਵੈਸੇ ਤੇ ਜਿਹੜਾ ਮੈਂ ਤੇ ਉਹਨਾਂ ਨੂੰ ਦੇਖਿਆ ਵੀ ਨਹੀਂ ਤੇ ਨਾ ਉਹ ਜਿਹੜੇ ਮੈਂ ਆਪਣੇ ਬਜ਼ੁਰਗਾਂ ਤੋਂ ਸੁਣਦਾ ਜਾਂ ਆਪਣੇ ਪਿੰਡ ਤੋਂ, ਉਹਨਾਂ ਦਾ ਲਾਸਟ ਟਾਈਮ ਡੈਥ ਵੀ ਇੱਥੇ ਹੋਈ ਹੈ। ਯਾਨੀ it means ਵੀ ਇਹਨਾਂ ਦੇ ਰਿਲੇਸ਼ਨ ਚੰਗੇ ਸੀਗੇ ਤੇ ਤਦ ਹੀ ਉਹ ਇੱਥੇ ਰਹਿ ਰਹੇ ਤੇ ਸੰਸਕਾਰ ਵੀ ਇੱਥੇ ਹੋਇਆ, ਬਟਾਲੇ ਨਹੀਂ ਸੰਸਕਾਰ ਹੋਇਆ, ਸੰਸਕਾਰ ਇੱਥੇ ਹੋਇਆ। ਦੁੱਖ ਹੁੰਦਾ ਜੀ ਮਨ ਨੂੰ, ਆਤਮਾ ਦੁਖੀ ਹੁੰਦੀ ਹੈ। ਮੈਂ ਅੱਜ ਹੀ ਆਏ ਸਾਡੇ ਅਫਸਰ ਸੈਕਟਰੀ ਸਾਹਿਬ ਪੰਚਾਇਤ ਦੇ, ਉਹਨਾਂ ਨੂੰ ਮੈਂ ਦਿਖਾਇਆ ਸਾਰਾ ਪਿੰਡ ਦੇ ਹਾਲਾਤ ਬਾਰੇ ਵੀ ਦਿਖਾਇਆ ਤੇ ਲਾਇਬ੍ਰੇਰੀ ਵੀ ਸਪੈਸ਼ਲ ਦਿਖਾਈ ਵੀ ਇਹਦੇ ਹਾਲਾਤ ਦੇਖੋ, ਸਾਨੂੰ ਇਹਦਾ ਜੋ ਵੀ ਬਣਦਾ ਐਸਟੀਮੇਟ ਬਣਦਾ, ਜਿੰਨੇ ਪੈਸੇ ਖਰਚ ਹੁੰਦੇ ਆ, ਉਹਦਾ ਬਣਾ ਕੇ ਤੇ ਸਰਕਾਰ ਵੱਲੋਂ ਫੰਡ ਮੁਹੱਈਆ ਕੀਤਾ ਜਾਏ, ਅਸੀਂ ਇਹਨੂੰ ਰੈਨੋਵੇਟ ਕਰਾਂਗੇ। ਕਾਫੀ ਤੁਹਾਨੂੰ ਪਹਿਲਾਂ ਹੀ ਮੈਂ ਦੱਸ ਚੁੱਕਿਆ ਕਿ 10 ਸਾਲ ਤੋਂ ਸਾਡੇ ਪਿੰਡ ਵਿੱਚ ਕੰਮ ਨਹੀਂ ਹੋਇਆ। ਉਸ ਵਜ੍ਹਾ 'ਚ ਸਾਰਾ ਹੀ ਉਹ ਲੜੀ ਹੈ। ਪਿੰਡ ਦੇ ਗਲੀਆਂ ਨਾਲੀਆਂ ਦਾ ਵੀ ਬੁਰਾ ਹਾਲ ਹੈ। ਇੱਕ ਉਹਦਾ ਹੀ ਨਹੀਂ ਹੈ ਇਕੱਲਾ ਜੰਝ ਘਰ ਦਾ, ਲਾਇਬ੍ਰੇਰੀ ਦਾ ਨਹੀਂ ਹੈ। ਤੁਸੀਂ ਚੱਕਰ ਮਾਰਿਆ ਹੋਣਾ ਪਿੰਡ 'ਚ, ਗਲੀਆਂ ਨਾਲੀਆਂ ਦਾ ਵੀ ਬਹੁਤ ਬੁਰਾ ਹਾਲ ਹੈ, ਯਾਨੀ ਪੂਰਾ 10 ਸਾਲ ਤੋਂ ਕੋਈ ਡਿਵੈਲਪਮੈਂਟ ਨਹੀਂ ਹੋਈ।
ਪਰ ਸਰਪੰਚ ਸਾਹਿਬ, ਜਿਹੜਾ ਉੱਥੋਂ ਦਾ ਜਿਹੜਾ ਜੰਝ ਘਰ ਆ, ਉਹਦੇ ਵਿੱਚ ਲੋਕਾਂ ਦਾ ਕਬਜ਼ਾ, ਅੰਦਰ ਤੂੜੀਆਂ ਦੇ ਢੇਰ ਲਾਏ ਲੋਕਾਂ ਨੇ, ਬੋਰੀ ਰੱਖੇ ਦੀ ਤੂੜੀ, ਗੋਬਰ ਦੇ ਉਹ ਬਣਾਏ ਦੇ ਅੰਦਰ।
ਹੁਣ ਉਹ ਸਾਰਾ ਉਹਨਾਂ ਨੂੰ ਮੈਂ ਬੋਲਤਾ, ਪਿੰਡ 'ਚ ਢੰਡੋਰਾ ਫਰਾ ਦਿੱਤਾ ਹੋਇਆ ਵੀ ਇਹਨਾਂ ਸਾਫ਼ ਸਫਾਈ, ਜਦੋਂ ਹੁਣ ਕੰਮ ਚੱਲਦੇ ਨੇ, ਨਰੇਗਾ ਦਾ ਕੰਮ ਚੱਲਦਾ ਪਿਆ, ਉਹਦੇ 'ਚ ਲੇਬਰ ਲੱਗਣੀ, ਉਹਦੀ ਸਾਰੀ ਸਾਫ਼ ਸਫਾਈ ਕਰਵਾ ਦੇਣੀ।